ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਜਾ ਕੇ ਆਏ ਹਾਂ ਭੋਗ ਤੇ। ਆਪਾਂ ਗਏ ਸੀ ਸੁਬਾਹ ਭੋਗ ਤੇ, ਭੱਜ ਭੱਜ ਕੰਮ ਕਰਕੇ ਹੁਣ ਆਪਾਂ ਆਏ ਹਾਂ। ਟਾਈਮ ਹੋ ਗਿਆ ਜਿਹੜਾ 3 ਵੱਜ ਗਏ ਤੇ ਆਪਾਂ ਨਾ ਚੱਲ ਕੇ ਆਉਂਦੇ, ਮੱਥਾ ਟੇਕ ਕੇ ਆਉਣਾ। ਆਪਣੇ ਪਿੰਡ ਉਰੇ ਮੇਲਾ ਭਰਦਾ ਗਾ। ਮੈਂ ਮੱਥਾ ਨਹੀਂ ਸੀ ਟੇਕਿਆ, 2-3 ਦਿਨ ਹੋ ਗਏ ਸੀ ਲੱਗਦੇ ਨੂੰ, ਆਪਣਾ ਟਾਈਮ ਨਹੀਂ ਸੀ ਲੱਗਿਆ ਸੀਗਾ ਜੀ ਜਾਣ ਦਾ। ਆਪਾਂ ਅੱਜ ਕੁਛ ਜਾ ਕੇ ਆਉਣਾ ਬਾਜ਼ਾਰ 'ਚ, ਥੋੜ੍ਹਾ ਜਿਹਾ ਕੰਮ ਸੀਗਾ। ਫਿਰ ਉਸ ਤੋਂ ਬਾਅਦ ਆਪਾਂ ਆ ਕੇ ਕਰਦੇ ਹਾਂ ਕੰਮ ਧੰਦੇ, ਮੱਝਾਂ ਦੇਖਦੇ ਹਾਂ ਕਿ ਆਪਾਂ ਦਾਣਾ ਦੂਣਾ ਆ ਕੇ ਭਿਉਂਵਾਂਗੇ। ਹਜੇ 3 ਵਜੇ ਨੇ, ਨਾਲੇ ਪਾਣੀ ਪੂਣੀ ਪਿਲਾ ਦਾਂਗੇ, ਨਾਲੇ ਦਾਲ ਸਬਜ਼ੀ। ਚਲੋ ਜੀ, ਆਪਾਂ ਨਾ ਮੱਥਾ ਟੇਕੀਏ। ਚਲੋ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ। ਚਲੋ ਆਪਾਂ ਨਾਲੇ ਮੱਥਾ ਟੇਕੀਏ, ਚਲੋ ਆਪਾਂ ਚੱਲੀਏ ਬਾਬੇ ਦੇ। ਆਪਾਂ ਚੱਲ ਕੇ ਆਈਏ, ਟੇਕ ਕੇ ਆਈਏ ਮੱਥਾ। ਹੈ ਹੀ ਨਹੀਂ ਇੱਥੇ ਤਾਂ, ਕੋਨੇ ਕਿੱਧਰ ਰੱਖਤਾ।
ਪੁੱਤਰਾਂ ਦੀ ਲੋੜ ਹੁੰਦੀ ਹੈ, ਪੋਤਰਿਆਂ ਦੀ ਲੋੜ ਹੁੰਦੀ ਹੈ। ਫਿਰ ਦੋਹਤਿਆਂ ਦੀ ਝੋਲੀ ਜਾ ਖੁੱਲ੍ਹਣਾ, ਉਹ ਵੀ ਲੋੜ ਹੁੰਦੀ ਹੈ ਤੇ ਫਿਰ ਪੂਰੀ ਕਰ ਦਿੰਦੇ ਮਹਾਰਾਜ, ਇਹਦੇ ਦਰ ਤੇ ਜਦੋਂ ਆ ਜਾਂਦੇ ਆ। ਆਓ, ਜਦੋਂ ਬੱਚੀ ਜਨਮ ਲੈਂਦੀ ਹੈ ਨਾ, ਤੇ ਭੈਣ ਉਹਦੇ ਆਖ ਦਿੰਦੀ ਹੈ, ਸਾਡੇ ਤਾਂ ਸਿਰ ਵਿੱਚ ਪੱਥਰ ਮਾਰਿਆ, ਸਾਡੇ ਸਿਰ ਵਿੱਚ ਪੱਥਰ ਮਾਰਿਆ। ਤੇ ਫਿਰ ਇਸ ਕਰਕੇ ਉਹ ਜਿਸ ਘਰ ਦਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਸੀ, ਇਸ ਘਰ ਬੱਚੀ ਨੇ ਜਨਮ ਲਿਆ। ਤੇ ਜਦੋਂ ਇਸ ਬੱਚੀ ਨੇ ਜਨਮ ਲਿਆ ਨਾ, ਪਰਿਵਾਰ ਕਹਿੰਦਾ ਕਿ ਸਿਰ ਵਿੱਚ ਰੱਬ ਨੇ ਪੱਥਰ ਮਾਰਿਆ। ਤੇ ਚਾਚਾ ਜੀ ਤੇ ਪਾਣੀ
ਮੂੰਹੋਂ ਮੰਗ ਮੁਰਾਦਾਂ ਪਾਵੇ, ਜੋ ਵੀ ਤੇਰੇ ਘਰ ਤੇ ਆਵੇ। ਓਏ ਮੂੰਹੋਂ ਮੰਗ ਮੁਰਾਦਾਂ ਪਾਵੇ, ਖੁੱਲ੍ਹੀਆਂ ਦੇਖ ਬਰਾਤਾਂ, ਖੁੱਲ੍ਹੀਆਂ ਦੇਖ ਬਰਾਤਾਂ ਮਾਲਕਾਂ ਦੇ ਸਭ।
ਇਹ ਪੁੱਤਰਾਂ ਦੀਆਂ ਦਾਤਾਂ ਮਾਲਕਾ ਤੇਰਾ ਔਖੇ ਹਾਵਾਂ, ਪੁੱਤਰਾਂ ਬਾਝੋਂ ਮਾਵਾਂ, ਰੈਣ ਭਰਦੀਆਂ ਔਖੇ ਹਾਵਾਂ। ਹਾਏ ਰੋ ਰੋ ਕੱਟਦੀਆਂ ਰਾਤਾਂ, ਰੋ ਰੋ ਕੱਟਦੀਆਂ ਰਾਤਾਂ ਮਾਲਕਾ ਤੇ ਸਭ ਨੂੰ, ਇਹ ਪੁੱਤਰਾਂ ਦੀਆਂ ਦਾਤਾਂ ਮਾਲਕਾ।
ਲੈ ਉਹਨਾਂ ਦੇ ਸਾਰਿਆਂ ਨੂੰ ਫੋਟੋ ਕਰਾਈ ਸਾਰਿਆਂ ਦੇ। ਹਾਂ।
ਚੱਲੀ ਭੈਣ ਤਾਂ ਕਹਿੰਦੀ ਮੈਂ ਤਾਂ ਮਾਮੀ ਨੂੰ ਮਿਲ ਆਵਾਂ।
ਮਾਮੀ ਸਤਿ ਸ਼੍ਰੀ ਅਕਾਲ।
ਮਾਮੀ ਤਾਂ ਜੱਫੀ ਪਾ ਕੇ ਮਿਲ।
ਸਮਾਨ ਇੱਥੇ ਪਿਆ ਸਾਰਾ, ਤੁਸੀਂ ਉਹ ਕਰ ਦਿਓ। ਕੋਈ ਨਾ, ਕੋਈ ਨਾ।
ਉਧਰ ਮਾਮੀ ਨੂੰ ਵੀ।
ਲਓ ਜੀ, ਆਪਾਂ ਨਾ ਜਾਏ ਮੱਥਾ ਟੇਕ ਕੇ ਤੇ ਆਪਾਂ ਨਾ ਕੱਪੜੇ ਚੇਂਜ ਕਰ ਦਈਏ ਭੱਜ ਭੱਜ ਕੇ, ਕੰਮ ਟਾਈਮ ਬਹੁਤ ਹੋ ਗਿਆ, 4:45 ਹੋ ਗਏ। ਆਪਾਂ ਚੀਰ ਲਈਏ ਸਬਜ਼ੀ। ਭੱਜ ਦੌੜ, ਕੰਮ ਧੰਦੇ, ਕਬੀਲਦਾਰੀਆਂ, ਜ਼ਿੰਮੇਦਾਰੀਆਂ, ਇਹੋ ਜਿਹੀ ਚੀਜ਼ ਆਈ ਹੈ ਨਾ, ਬੰਦਾ ਇੰਨੀ ਭੱਜ ਦੌੜ ਹੋ ਜਾਂਦੀ ਆ, ਜ਼ਿੰਮੇਦਾਰੀ ਜਿਹੜੀ ਆਪਣੇ ਗਲ ਹੁੰਦੀ ਆ। ਹੁਣ ਆਪਾਂ ਮੱਝਾਂ ਨੂੰ ਦਾਣਾ ਭਿਉਂ ਕੇ ਆਏ ਹਾਂ, ਹੁਣ ਮੈਂ ਜੈਕਟ ਲਾਹ ਦਾਂ, ਨਾਲੇ ਦੁਪੱਟਾ ਲਾਹ ਦਾਂ। ਆਪਾਂ ਲੈ ਲਈਏ ਜੀ ਸ਼ਾਲ। ਤੇ ਹੁਣ ਨਾ ਮੌਸਮ ਚੇਂਜ ਹੋ ਰਿਹਾ ਹੈਗਾ, ਜੇ ਹੁਣ ਆਪਾਂ ਉਹੀ ਕਰਦੇ ਹਾਂ, ਦੁਪੱਟਾ ਲੈ ਕੇ ਠੰਡ ਲੱਗਦੀ ਆ। ਹੁਣ ਜੈਕਟ ਪਾਈ ਹੋਈ ਸੀਗੀ, ਹੁਣ ਆਪਾਂ ਜੈਕਟ ਹੋਰ ਪਾਉਂਦੇ ਹਾਂ, ਨਾਲੇ ਆਪਾਂ ਸ਼ਾਲ ਲੈਂਦੇ ਹਾਂ। ਤੇ ਪਤਾ ਕੀ, ਸਾਰੀ ਦੁਨੀਆ ਬਿਮਾਰ ਹੋ ਰਹੀ ਆ। ਜਿਨ੍ਹਾਂ ਨੂੰ ਤਾਂ ਹੁਣ ਖੰਘ ਜ਼ੁਕਾਮ ਬੁਖਾਰ ਹੋ ਰਿਹਾ ਹੈਗਾ, ਉਹਨਾਂ ਨੂੰ ਹਟਦਾ ਨਹੀਂ। ਅੱਜ ਅਸੀਂ ਭੋਗ ਤੇ ਗਏ ਤੇ ਜਿਹਨੂੰ ਛੇੜਿਆ ਕਰੀਏ ਹਰ ਇੱਕ ਨੂੰ, ਹਾਏ ਖੰਘ ਹੋ ਰਹੀ ਆ, ਹਾਏ ਖੰਘ ਹੋ ਰਹੀ ਆ। ਕਈ ਚੁੰਨੀਆਂ ਲੈ ਲੈਂਦੇ ਆਪਾਂ, ਉਹ ਜਦੋਂ ਬੁਖਾਰ ਚੜ੍ਹ ਜਾਂਦਾ ਛੇਤੀ ਠੀਕ ਨਹੀਂ ਹੁੰਦਾ ਹੈਗਾ। ਤੇ ਹਰ ਇੱਕ ਕਿਆ ਕਰੇ, 8 ਦਿਨ ਹੋ ਗਏ, ਹਫ਼ਤਾ ਹੋ ਗਿਆ, 10 ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ, ਖੰਘ ਹੋਈ ਨੂੰ। ਤੇ ਇਸ ਵਾਰ ਆਪਣੀ ਬਚਤ ਆ, ਆਪਾਂ ਨਾ ਖੰਘ ਹੋਇਆ, ਨਾ ਜ਼ੁਕਾਮ ਹੋਇਆ, ਨਾ ਬੁਖਾਰ ਹੋਈ। ਤੇ ਕਿਉਂਕਿ ਆਪਾਂ ਬਚਤ ਰੱਖੀ, ਆਪਾਂ ਬੂਟ ਜਰਾਬਾਂ ਪਾ ਕੇ ਰੱਖਦੇ ਹਾਂ ਤੇ ਜੈਕਟ ਆਪਾਂ ਸ਼ਾਲ ਸਾਰਾ ਦਿਨ ਲੈ ਕੇ ਰੱਖਦੇ ਹਾਂ। ਦੁਪੱਟਾ ਵੀ ਤਾਂ ਲੈ ਰੱਖਿਆ ਸੀ ਕਿ ਨਾ ਇਹ ਮੋਟਾ ਹੈਗਾ, ਇਸ ਕਰਕੇ ਇਹਦੇ 'ਚ ਕੋਈ ਉਹ ਨਹੀਂ ਹੁੰਦਾ, ਪਤਲਾ ਨਹੀਂ ਸੀਗਾ ਤੇ ਤਾਂ ਕਰਕੇ ਕੋਈ ਠੰਡ ਨਹੀਂ ਸੀ ਲੱਗਦੀ। ਬਸ ਆਪਾਂ ਕਾਫੀ ਟਾਈਮ ਤਾਂ ਨਹੀਂ ਲੈਂਦੇ, ਹੁਣ ਆਪਾਂ ਲਾਹ ਕੇ ਆਪਾਂ ਸ਼ਾਲ ਲੈ ਲਾਂਗੇ, ਆਪਾਂ ਡਰੈਸ ਚੇਂਜ ਕਰੀਏ। ਚਲੋ ਜੀ, ਆਪਾਂ ਚੀਰੀਏ ਸਬਜ਼ੀ, ਭੱਜ ਭੱਜ ਨਿਬੇੜੀਏ ਕੰਮ ਆਪਾਂ। ਆਪਾਂ ਪਾ ਲਈਏ ਜੈਕਟ। ਮੱਥਾ ਟੇਕ ਆਏ ਆਪਾਂ, ਹੁਣ ਆਪਾਂ ਸਬਜ਼ੀ ਕੱਟ ਲਈਏ।
ਸਬਜ਼ੀ ਆਪਾਂ ਨਾ ਗੋਭੀ ਬਣਾਉਣੇ ਆ। ਹੁਣ ਆਪਾਂ ਗਾਜਰ ਦਾ ਟਾਈਮ ਨਹੀਂ ਰਹਿਣਾ ਹੈਗਾ, ਫਿਰ ਆਪਣਾ ਧਾਰਾਂ ਦਾ ਟਾਈਮ ਹੋ ਜਾਊਗਾ। ਹਜੇ ਆਪਾਂ ਜੋਤ ਪਾ ਕੇ ਆਉਣੀ ਆ ਮੰਦਿਰ 'ਚ ਜੀ। ਮੈਂ ਮੱਝਾਂ ਪਲਾਈ ਜਾਂਦੇ ਆ ਪਾਣੀ ਆਪਾਂ। ਮੈਂ ਫਿਰ ਆਪਾਂ ਚਲੋ ਜੀ, ਆਪਾਂ ਬਾਹਰ ਚੱਲੀਏ। ਬਾਹਰੇ ਕੁਛ ਨਹੀਂ ਹੈਗਾ, ਉਹੀ ਭੌਂਕੀ ਜਾਂਦਾ ਦੇਖੋ। ਘੁੱਗੀ ਜਿਹੀ ਤੁਰੀ ਫਿਰਦੀ, ਉਹਨੂੰ ਇਹ ਭੌਂਕੀ ਜਾਂਦਾ ਬਾਹਰੇ। ਲਓ ਜੀ, ਆਪਾਂ ਸਬਜ਼ੀ ਕੱਟ ਲਈ ਗੋਭੀ ਦੀ, ਬਣਾਤੀ ਆਪਾਂ। ਦੇਖੋ ਗੋਭੀ ਕੱਟ ਲਈ। ਇਹ 'ਚ ਨਾ ਆਪਾਂ ਆਲੂ ਨਹੀਂ ਪਾਉਂਦੇ ਹੈਗੇ, ਸਬਜ਼ੀ ਵਾਧੂ ਆ ਗੋਭੀ ਬਸ ਇੱਕ ਫੁੱਲ ਸੀਗਾ। ਇਹ 1.5 ਕਿਲੋ ਵਾਂਗੂ ਹੋਊਗਾ, ਕਿਲੋ ਤੋਂ ਵੱਧ ਵੱਧ ਆ ਇਹ। ਆਪਾਂ ਚੀਰ ਲਿਆ ਪਿਆਜ਼, ਅਦਰਕ, ਹਰੀ ਮਿਰਚ ਚੀਰਾਂਗੇ ਜੀ। ਤੇ ਆਪਾਂ ਲਸਣ ਨਹੀਂ ਪਾਉਂਦੇ, ਲਸਣ ਕਾ ਮੈਨੂੰ ਟਾਈਮ ਲੱਗ ਜੂਗਾ ਜੀ। ਹੁਣ ਭੱਜ ਦੌੜ ਨਾਲ ਮੈਂ ਸਬਜ਼ੀ ਕੱਟੀ, ਦਾਣਾ ਦੂਣਾ ਭਿਉਂ ਕੇ ਆਂਦਾ। ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾਈਏ, ਹਜੇ ਮੈਂ ਮੰਦਿਰ 'ਚ ਪਾ ਕੇ ਆਉਣੀ ਜੋਤ। ਅੱਜ ਇੱਕ ਮੇਰਾ ਬੇਟਾ ਗਿਆ ਸੀ ਖੇਡਣ, ਅੱਜ ਉਹ ਆਊਗਾ 3 ਦਿਨਾਂ ਬਾਅਦ। ਤੇ ਮੈਂ ਚਲੋ ਆਪਾਂ ਸਬਜ਼ੀ ਬਣਾਈ। 2 ਦਿਨ ਹੋ ਗਏ ਸੀ ਸਬਜ਼ੀ ਨਹੀਂ ਬਣਾਈ, ਅਸੀਂ ਦੋਨੋਂ ਜਾਣੇ ਸੀਗੇ। ਇੱਕ ਸਾਡੇ ਸਾਗ ਪਿਆ ਸੀ, ਇੱਕ ਦਿਨ ਅਸੀਂ ਚਲੇ ਗਏ ਸੀ ਸ਼ਾਮ ਨੂੰ ਵਿਆਹ 'ਚ। ਅੱਜ ਅਸੀਂ ਸਬਜ਼ੀ ਬਣਾਉਣੇ ਆ। ਲਓ ਹਰੀ ਮਿਰਚ ਤੇ ਟਮਾਟਰ ਤਾਂ ਆਪਾਂ ਉਹਦੀ ਕੱਟ ਦਾਂਗੇ। ਸਬਜ਼ੀ ਆਪਾਂ ਨੇ ਕੱਟਤੀ, ਧੋਤੀ। ਲਓ ਸਬਜ਼ੀ ਨੂੰ ਤੜਕਾ ਲਾ ਦਈਏ, ਫਿਰ ਆਪਾਂ ਚੱਲਦੇ ਹਾਂ ਜੋਤ ਪਾਉਣ। ਭੱਜ ਦੌੜ ਹੋ ਜਾਂਦੀ, ਨਹੀਂ ਥੱਕ ਜਾਣਾ ਇਕੱਲੇ ਜਾਣੇ ਕੰਮ ਕਰਕੇ ਜਾਣਾ, ਆ ਕੇ ਕੰਮ ਕਰਨੇ। ਦੇਖ ਲਓ ਤੁਸੀਂ, ਚਲੋ ਆਪਾਂ ਸਬਜ਼ੀ ਨੂੰ ਤੜਕਾ ਲਾ ਦਈਏ ਪਹਿਲਾਂ। ਲਓ ਜੀ, ਆਪਾਂ ਨਾ ਸਬਜ਼ੀ ਧਰਦੇ, ਪਾ ਰੱਖਿਆ ਆਪਾਂ ਤੇਲ ਕੜਾਹੀ 'ਚ, ਕੜਾਹੀ ਧਰਤੀ। ਇੱਧਰ ਆਪਣਾ ਪਿਆ ਪਿਆਜ਼, ਲਸਣ, ਇੱਧਰ ਆਪਾਂ ਅਦਰਕ, ਟਮਾਟਰ, ਹਰੀ ਮਿਰਚ, ਗੋਭੀ। ਗੋਭੀ ਨਾ ਆਪਾਂ ਪਾਣੀ 'ਚ ਡਿੱਪ ਕਰ ਧਰ ਰੱਖੀ ਹੈ ਗਰਮ ਪਾਣੀ 'ਚ। 10 ਕੁ ਮਿੰਟ ਇਹ ਹੋ ਜੂਗੀ, ਨਾਲੇ ਆਪਾਂ ਇਹਨੂੰ ਨਿਚੋੜ ਕੇ ਇਸ ਤਰ੍ਹਾਂ ਹੀ ਪਾ ਦਾਂਗੇ। ਕਿਉਂ 2 ਦਿਨ ਹੋ ਗਏ ਸੀ ਲਿਆਂਦੀ ਨੂੰ, ਰਸ ਮੋੜ ਹੋ ਰਹੀ ਹੈ, ਹੁਣ ਘੁਲਦੀ ਨਹੀਂ ਹੈਗੀ। ਜੇ ਆਪਾਂ ਉਹਦੀ ਲਿਆ ਕੇ ਤਾਜ਼ੀ ਸਬਜ਼ੀ ਗੋਭੀ ਚੀਰਦੇ ਨੇ, ਫਿਰ ਇਹ ਘੁਲ ਜਾਂਦੀ ਹੈ, ਫਿਰ ਆਪਾਂ ਨੂੰ ਪਹਿਲਾਂ ਨਿਚੋੜ ਕੇ ਰੱਖਣੀ ਪੈਂਦੀ ਹੈ। ਹੁਣ ਆਪਾਂ ਇਸ ਤਰ੍ਹਾਂ ਹੀ ਪਾ ਦਾਂਗੇ ਇਹਨੂੰ। ਲਓ ਜੀ, ਆਪਾਂ ਪਾ ਦਈਏ ਇਹਦੇ ਵਿੱਚ ਜੀਰਾ। ਤੇ ਆਪਾਂ ਨਾ ਟਮਾਟਰ ਚੀਰ ਲਈਏ। ਫਿਰ ਆਪਾਂ ਚੀਰ ਲਈ ਹਰੀ ਮਿਰਚ ਤੇ ਟਮਾਟਰ, ਫਿਰ ਪਾ ਲਿਆ ਆਪਾਂ ਨੇ ਮਸਾਲੇ। ਬਸ ਹੁਣ ਬਰਾਊਨ ਜਿਹਾ ਹੋ ਗਿਆ, ਥੋੜ੍ਹਾ ਜਿਹਾ ਬਰਾਊਨ ਆਪਾਂ ਹੋਰ ਕਰਾਂਗੇ। ਆਪਾਂ ਪਾ ਦਈਏ ਇਹ 'ਚ ਹਰੀ ਮਿਰਚ, ਅਦਰਕ। ਪਾ ਦਈਏ ਮਸਾਲੇ।
ਇਹ 'ਚ ਪਾ ਦਈਏ ਸਬਜ਼ੀ। ਸਬਜ਼ੀ ਪਾ ਕੇ ਜੇ ਸਬਜ਼ੀ ਬਣ ਜੂ, ਆਪਾਂ ਗੁੰਨ੍ਹਦੇ ਨੇ ਆਟਾ, ਫਿਰ ਆਪਾਂ ਚੋ ਕੇ ਲਿਆਵਾਂਗੇ ਧਾਰਾਂ। ਆਪਣਾ ਆਟਾ ਗੁੰਨ੍ਹਦੇ ਗੁੰਨ੍ਹਦੇ ਸਬਜ਼ੀ ਬਣ ਜੂਗੀ। ਆਟਾ ਗੁੰਨ੍ਹਦੀਏ। ਸਬਜ਼ੀ। ਗੋਭੀ ਦੀ ਸਬਜ਼ੀ ਝਟਪਟ ਬਣ ਕੇ ਤਿਆਰ। ਲਓ ਜੀ, ਆਪਾਂ ਧੋ ਲਈਏ। ਲਓ, ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਗੁੰਨ੍ਹਦੀਏ ਆਟਾ। ਆਪਾਂ ਆਟਾ ਗੁੰਨ੍ਹਦੀਏ, ਆਟਾ ਗੁੰਨ੍ਹ ਕੇ ਆਪਾਂ ਚੋ ਕੇ ਲਿਆਉਣੇ ਆ ਧਾਰਾਂ। ਸ਼ਾਮ ਤੇ ਸਵੇਰੇ ਕੰਮ ਦੀ ਪੂਰੀ ਭੱਜ ਦੌੜ ਰਹਿੰਦੀ ਹੈ, ਭੱਜੋ ਭੱਜ। ਕਿਉਂਕਿ ਆਪਾਂ ਆਟਾ ਗੁੰਨ੍ਹਦੇ ਨਾ, ਆਟਾ ਨੂੰ ਚਿਰ ਚ ਹੋ ਜੂ, ਟਿਕ ਜੂਗਾ। ਆਪਣਾ ਦੋ ਮੱਝਾਂ ਦੀਆਂ ਧਾਰਾਂ ਨੇਗੀਆਂ, ਆਪਾਂ ਨੂੰ ਲੱਗ ਜੂ ਅੱਧਾ ਘੰਟਾ ਧਾਰਾਂ ਤੇ। ਧਾਰਾਂ ਕੱਢ ਕੇ ਫਿਰ ਆਪਾਂ ਰੋਟੀ ਬਣਾ ਦਾਂਗੇ, ਨਾਲ ਦੀ ਨਾਲ ਖਾ ਲੈਣਗੇ। ਦੁੱਧ ਬਾੱਧ ਸਾਂਭ ਦਾਂਗੇ ਆਪਾਂ ਧਾਰਾਂ ਚੋ ਕੇ। ਚਲੋ ਜੀ, ਆਪਾਂ ਆਟਾ ਗੁੰਨ੍ਹ ਦਈਏ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।